ਤੇ ਮਾਂ ਪੁੱਤ ਦੋਨੇ ਬਹੁਤ ਮਾੜੀ ਹਾਲਤ ਦੇ ਵਿੱਚ, ਇੱਕ ਨੇਰ ਕੋਠੜੀ, ਕਾਲ ਕੋਠੜੀ ਬਣੀ ਸੀ ਖੇਤ ਦੇ ਵਿੱਚ ਇਹਨਾਂ ਦੇ, ਉਹਦੇ 'ਚ ਰਹਿੰਦੇ ਸੀ। ਮਾਂ, ਓ ਮਾਂ, ਹੈ ਮਾਂ, ਚੱਲ ਉੱਠ ਕੇ ਚੱਲੀਏ ਬਲਦੇਵ ਕੋਲੇ। ਚੱਲ ਮਾਂ ਉੱਠ, ਓ ਮਾਂ, ਮਾਂ। ਪਿਛਲੇ 4-5 ਮਹੀਨਿਆਂ ਤੋਂ ਮਾਤਾ ਹਸਪਤਾਲ 'ਚ ਹੀ ਆ। ਬਸ ਦਿਨੋਂ ਦਿਨ ਵੀਕ ਹੀ ਹੁੰਦੀ ਜਾ ਰਹੀ ਹੈ। ਕਦੇ ਕੋਈ ਪਿੱਛੇ ਪਤਾ ਲੈਣ ਆਉਂਦਾ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਭੈਣ ਭਰਾ, ਨਾ ਕੋਈ ਦਿਓਰ ਜੇਠ, ਨਾ ਕੋਈ ਬਲਦੇਵ ਹੋਣਾਂ ਦਾ ਚਾਚਾ, ਤਾਇਆ, ਮਾਮਾ, ਮਾਸੀ। ਤੇ ਅੱਜ ਅਸੀਂ ਇਸ ਵੀਡੀਓ ਰਾਹੀਂ ਬੇਨਤੀ ਕਰਦੇ ਹਾਂ ਵੀ ਇਸ ਟਾਈਮ ਮਾਤਾ ਸੰਧਿਆ ਦੇਵੀ ਦੀ ਸਿਹਤ ਬਹੁਤ ਕਮਜ਼ੋਰ ਆ ਜੀ, ਨਾਸ਼ਾਦ ਆ, ਠੀਕ ਨਹੀਂ ਹੈਗੇ ਮਾਤਾ ਜੀ। ਮਿਲ ਕੇ ਜਾਓ ਆ। ਮਾਤਾ, ਓ ਮਾਂ, ਮਾਂ, ਆ ਸਿਰ ਤੇ ਹੱਥ ਰੱਖ ਦੇ ਮੇਰੇ, ਸਿਰ ਤੇ ਹੱਥ ਰੱਖ ਦੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਸੰਧਿਆ ਦੇਵੀ ਜੀ ਤੇ ਇਹਨਾਂ ਦਾ ਬੇਟਾ ਬਲਦੇਵ ਸਿੰਘ, ਪਿੰਡ ਰਾਏਪੁਰ ਮੁੰਨਾ, ਅਨੰਦਪੁਰ ਸਾਹਿਬ ਜ਼ਿਲ੍ਹਾ। ਇਸੇ ਮਹੀਨੇ ਦੇ ਵਿੱਚ ਹੀ, ਇਸ ਤੋਂ ਪਿਛਲੇ ਮਹੀਨੇ 'ਚ, ਜੂਨ ਦੇ ਮਹੀਨੇ 'ਚ 2018 ਦੇ ਵਿੱਚ ਅਸੀਂ ਲੈ ਕੇ ਆਏ ਸੀ ਇਸ ਮਾਂ ਨੂੰ ਤੇ ਇਹਦੇ ਪੁੱਤ ਨੂੰ। ਉਸ ਟਾਈਮ ਕੀ ਹਾਲਾਤ ਸੀ, ਉਸ ਤੋਂ ਬਾਅਦ ਕਿਵੇਂ ਕਿਵੇਂ ਮਾਤਾ ਠੀਕ ਹੋਈ ਵਧੀਆ ਸਾਡੇ ਕੋਲੇ। 7 ਸਾਲ ਹੋ ਗਏ ਮਾਤਾ ਨੂੰ ਜੀਵਨ ਬਤੀਤ ਕਰਦੇ, ਪਰ ਹੁਣ ਤਾਂ ਪਿਛਲੇ 4-5 ਮਹੀਨਿਆਂ ਤੋਂ ਮਾਤਾ ਹਸਪਤਾਲ 'ਚ ਹੀ ਆ। ਬਸ ਦਿਨੋਂ ਦਿਨ ਵੀਕ ਹੀ ਹੁੰਦੀ ਜਾ ਰਹੀ ਹੈ। ਉਮਰ ਵੀ 85-90 ਸਾਲ ਦੀ ਹੋ ਗਈ ਹੈ ਮਾਂ ਦੀ। 50-50, 60-60 ਸਾਲ ਦੇ ਤਾਂ ਬੱਚੇ ਹੋ ਗਏ ਆ। ਸੰਧਿਆ ਦੇਵੀ ਮਾਤਾ ਜੀ ਨੇ ਆਪਣੀ ਜ਼ਿੰਦਗੀ 'ਚ ਜਿਹੜਾ ਦੁੱਖ ਸੁੱਖ ਦੇਖਿਆ ਪਿੱਛੇ, ਉਸ ਤੋਂ ਬਾਅਦ supneya da ghar ਦੇ ਵਿੱਚ ਆਏ, ਪਰਿਵਾਰਕ ਮੈਂਬਰ ਬਣੇ ਸਾਡੇ। ਬਲਦੇਵ ਵੀਰਾ ਵੀ ਰੱਬ ਰੂਪੀ ਬੰਦਾ, ਸਿੱਧਾ, ਕਦੇ ਕਿਸੇ ਨੂੰ ਮੰਦਾ ਚੰਗਾ ਨਹੀਂ ਬੋਲਣਾ। ਮਾਤਾ ਵੀ ਬਹੁਤ ਬੀਬੀ ਵਿਚਾਰੀ ਸਿੱਧੀ ਭਗਤਣੀ। ਇਹਨਾਂ ਦੀ ਇੱਕ ਬੇਟੀ ਹੈ ਬਲਦੇਵ ਦੀ ਭੈਣ, ਉਹ ਵੀ ਉੱਥੇ ਵਿਆਹੀ ਹੋਈ ਆ। ਕਿਹੜੇ ਪਿੰਡ ਵਿਆਹੀ ਬਲਦੇਵ? ਬਜੂੜ। ਉਹ ਵੀ ਜਮਾਂ ਸਿੱਧੀ ਆ, ਰੱਬ ਦੀ ਭਗਤਣੀ ਆ। ਤੇ ਇਹਨਾਂ ਦੀ ਜ਼ਮੀਨ ਆ ਉੱਥੇ ਪਿੰਡ ਰਾਏਪੁਰ ਮੁੰਨਾ ਪਿੰਡ ਆ ਅਨੰਦਪੁਰ ਸਾਹਿਬ ਦੇ ਕੋਲੇ। ਉਹ ਵੀ ਪਿੰਡ ਦੇ ਹੀ ਬਸ ਵਾਹੀ ਜਾਂਦੇ ਆ, ਕੋਈ ਇਹਨਾਂ ਨੂੰ ਕੁਛ ਨਹੀਂ ਦੇਣਾ ਲੈਣਾ। ਨਾ ਕਦੇ ਕੋਈ ਪਿੱਛੇ ਪਤਾ ਲੈਣ ਆਉਂਦਾ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਭੈਣ ਭਰਾ, ਨਾ ਕੋਈ ਦਿਓਰ ਜੇਠ, ਨਾ ਕੋਈ ਬਲਦੇਵ ਉਹਨਾਂ ਦਾ ਚਾਚਾ, ਤਾਇਆ, ਮਾਮਾ, ਮਾਸੀ। ਤੇ ਅੱਜ ਅਸੀਂ ਇਸ ਵੀਡੀਓ ਰਾਹੀਂ ਬੇਨਤੀ ਕਰਦੇ ਹਾਂ ਵੀ ਇਸ ਟਾਈਮ ਮਾਤਾ ਸੰਧਿਆ ਦੇਵੀ ਜੀ ਦੀ ਸਿਹਤ ਬਹੁਤ ਕਮਜ਼ੋਰ ਆ ਜੀ, ਨਸ਼ਾਦ ਆ, ਠੀਕ ਨਹੀਂ ਹੈਗੇ ਮਾਤਾ ਜੀ ਹੁਣ। ਮਿਲ ਕੇ ਜਾਓ ਆ ਕੇ ਜ਼ਰੂਰ, ਜੱਗ ਜਿਉਂਦਿਆਂ ਦੇ ਮੇਲੇ ਆ, ਮਿਲ ਕੇ ਜਾਓ ਆ ਕੇ ਸਾਡੀ ਮਾਂ ਸੰਧਿਆ ਦੇਵੀ ਨੂੰ। ਬਲਦੇਵ ਵੀਰੇ ਨੇ ਵੀ ਜਿੱਦਣ ਦਾ ਵੀਰਾ ਸਾਡੇ ਕੋਲ ਆਇਆ, ਦੋਨੇ ਮਾਂ ਪੁੱਤਾਂ ਦਾ ਆਪਸ ਵਿੱਚ ਵੀ ਬਹੁਤ ਪਿਆਰ ਆ, ਇਕੱਠਿਆਂ ਨੇ ਹਰ ਰੋਜ਼ ਕੁਝ ਸਮਾਂ ਬਤੀਤ ਕਰਨਾ। ਹੁਣ ਵੀ ਹਸਪੀਟਲ ਚ ਆਉਂਦਾ, ਦਿਨੋਂ ਦਿਨ ਮਾਂ ਨੂੰ ਹੋਰ ਕਮਜ਼ੋਰ, ਹੋਰ ਬਿਮਾਰ, ਹੋਰ ਦੇਖਦੇ ਹਾਂ ਕਿਤੇ ਇਹਨੂੰ ਵੀ ਤੁਹਾਡੇ ਹੌਸਲੇ ਦੀ ਲੋੜ ਆ। ਤੁਸੀਂ ਜੇ ਕਿਤੇ ਆਵੋ ਤਾਂ ਬਲਦੇਵ ਵੀਰੇ ਨੂੰ ਵੀ ਆਸ ਹੋਵੇ ਵੀ ਮੇਰਾ ਕੋਈ ਭੈਣ ਭਰਾ, ਕੋਈ ਮੇਰਾ ਚਾਚਾ ਤਾਇਆ, ਕੋਈ ਮੇਰੀ ਮਾਮਾ, ਕੋਈ ਮੇਰੀ ਮਾਸੀ ਆਈ। ਮਿਲ ਕੇ ਜਾਇਓ ਆ ਤੇ ਮਾਤਾ ਸੰਧਿਆ ਦੇਵੀ ਲਈ ਅਰਦਾਸ ਕਰਿਓ, ਮਾਤਾ ਜੀ ਦੀ ਤੰਦਰੁਸਤੀ ਲਈ ਅਰਦਾਸ ਕਰਿਓ। ਡਾਕਟਰ ਸਾਹਿਬ, ਕੀ ਕੰਡੀਸ਼ਨ ਉਹਨਾਂ ਦੀ ਸਿਹਤ ਵੱਲੋਂ, ਕੀ ਪ੍ਰੋਬਲਮ ਹੈ ਇਸ ਟਾਈਮ?
ਸਵੇਰ ਤੋਂ ਥੋੜ੍ਹਾ ਬੇਹੋਸ਼ੀ ਦੀ ਹਾਲਤ 'ਚ ਨੇ ਜੀ, ਤੇ ਪਹਿਲਾਂ ਕੱਲ੍ਹ ਤੋਂ ਠੀਕ, ਖਾਣ ਪੀਣ ਥੋੜ੍ਹਾ ਘਟਿਆ ਸੀਗਾ, ਲੇਕਿਨ ਗੱਲਬਾਤ ਕਰਦੇ ਸੀ, ਰਿਸਪੌਂਸ ਕਰ ਰਹੇ ਸੀਗੇ। ਅੱਜ ਸਵੇਰ ਤੋਂ ਬਿਲਕੁਲ ਹੀ ਥੋੜ੍ਹਾ ਡਰੋਜ਼ੀਨੈਸ ਹੋਈ ਹੈ, ਤਾਂ ਵਾਈਟਲ ਸਟੇਬਲ ਹੈ, ਬੀਪੀ ਠੀਕ ਹੈ, ਸ਼ੂਗਰ, ਵਾਈਟਲ ਸਾਰੇ ਸਟੇਬਲ ਚੱਲ ਰਹੇ ਹੈ।
ਯਾਨੀ ਕਿ ਬਜ਼ੁਰਗ ਹੋਣ ਕਰਕੇ ਹੀ ਇਹ ਪ੍ਰੋਬਲਮ ਆ, ਊਂ ਤਾਂ ਕੋਈ ਪ੍ਰੋਬਲਮ ਨਹੀਂ, ਵੱਡੀ ਕੋਈ ਬਿਮਾਰੀ ਤਾਂ ਕੋਈ ਨਹੀਂ?
ਓਲਡ ਏਜ ਉੱਦਾਂ ਕੁਛ ਨਹੀਂ, ਰਿਪੋਰਟਾਂ ਸਭ ਨਹੀਂ, ਕੁਛ ਨਹੀਂ, ਰਿਪੋਰਟਾਂ ਨੋਰਮਲ ਹੈ, ਵਾਈਟਲ ਸਭ ਸਟੇਬਲ ਚੱਲਦੇ ਪਏ, ਹੋਰ ਕੁਛ ਨਹੀਂ ਹੈ।
ਯਾਨੀ ਕਿ ਉਮਰ ਆ ਜਿਹੜੀ ਹੁਣ ਉਹ ਆਪਣਾ ਅਸਰ ਦਿਖਾ ਰਹੀ ਆ। ਮਾਤਾ ਜੀ ਜਿਹੜੇ ਟੈਸਟ ਆਏ ਨੇ, ਵਾਈਟਲ ਨੇ, ਜਿਵੇਂ ਬਲੱਡ ਸ਼ੂਗਰ, ਸਾਰਾ ਕੁਝ ਉਹ ਨਾਰਮਲ ਆ ਰਿਹਾ। ਮਾਂ, ਓ ਮਾਂ, ਹੈ ਮਾਂ, ਓ ਮਾਂ ਸੰਧਿਆ ਬੇਬੇ, ਬੇਬੇ, ਓ ਬੇਬੇ, ਚੱਲ ਚੱਲੀਏ, ਬਲਦੇਵ ਆਇਆ ਤੈਨੂੰ ਲੈਣ, ਬਲਦੇਵ ਕੋਲੇ ਚੱਲੀਏ। ਚੱਲ ਉੱਠ ਕੇ ਨਾ ਚੱਲੀਏ ਬਲਦੇਵ ਕੋਲੇ। ਚੱਲ ਮਾਂ ਉੱਠ, ਓ ਮਾਂ, ਮਾਂ ਹੱਥ ਦੇਖੋ ਕਿਵੇਂ ਕੰਬੀ ਜਾਂਦੇ ਆ ਹੁਣ। ਅਰਦਾਸ ਕਰਿਓ ਮਾਂ ਦੀ ਤੰਦਰੁਸਤੀ ਲਈ ਬਸ। waheguru ਜੀ ਕਾ ਖਾਲਸਾ, waheguru ਜੀ। ਬੇਬੇ, ਬਲਦੇਵ ਆਇਆ, ਬਲਦੇਵ।